ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਜਿਸ ਤਰ੍ਹਾਂ ਕਿ ਦੋਸਤੋ ਤੁਹਾਨੂੰ ਮੈਂ ਸ਼ਹਿਰ ਸਰਹੰਦ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਨਿਊ ਨਿਊ ਲੋਕੇਸ਼ਨਾਂ ਤੇ ਲੈ ਕੇ ਜਾਂਦਾ ਹਮੇਸ਼ਾ। ਸੋ ਦੋਸਤੋ, ਅੱਜ ਆਏ ਹੋਏ ਹਾਂ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮਸ਼ਹੂਰ, ਜਿਹਨੂੰ ਕਿ ਹਰ ਵਿਅਕਤੀ ਹੀ ਜਾਣਦਾ ਥਾਂ ਤੇ, ਜਿਸ ਦਾ ਨਾਂ ਹੈ ਆਮ ਖਾਸ ਬਾਗ। ਯਾਨੀ ਕਿ ਇਹ ਜਿਹੜਾ ਬਹੁਤ ਹੀ ਪੁਰਾਣਾ ਕਿਲ੍ਹਾ ਆਮ ਖਾਸ ਬਾਗ, ਮਤਲਬ ਕਿ ਆਮ ਲੋਕਾਂ ਲਈ ਵੀ, ਖਾਸ ਲੋਕਾਂ ਲਈ ਵੀ ਬਾਗ ਆ। ਮਤਲਬ ਇਹਦੇ ਵਿੱਚ ਇੱਕ ਇਸ ਕਿਲ੍ਹੇ ਦੇ ਵਿੱਚ ਬਹੁਤ ਹੀ ਵੱਡਾ ਬਾਗ ਆ। ਸੋ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਕਿਲ੍ਹੇ ਦੇ ਵਿੱਚ ਵੱਡੀਆਂ ਵੱਡੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੁੰਦੀਆਂ। ਹਾਲੀਵੁੱਡ ਫਿਲਮ ਤੋਂ ਲੈ ਕੇ ਬਾਲੀਵੁੱਡ ਫਿਲਮਾਂ ਤੱਕ ਦੀ ਸ਼ੂਟਿੰਗ ਇੱਥੇ ਇਸ ਕਿਲ੍ਹੇ ਦੇ ਵਿੱਚ ਹੁੰਦੀ ਆ ਅਤੇ ਬਹੁਤ ਸਾਰੇ ਜਿਸ ਤਰ੍ਹਾਂ ਕਿ ਪੰਜਾਬੀ ਗੀਤਾਂ ਦੀ ਸ਼ੂਟਿੰਗ ਵੀ ਇਸ ਕਿਲ੍ਹੇ ਦੇ ਵਿੱਚ ਹੁੰਦੀ ਆ। ਤੁਹਾਨੂੰ ਮੈਂ ਉਹ ਸਾਹਮਣੇ ਜਿਹੜੀ ਲੋਕੇਸ਼ਨ ਦੇਖਦੇ ਹੋ ਨਾ, ਇਹ ਲੋਕੇਸ਼ਨ ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਦੇਖੀ ਹੀ ਹੋਊਗੀ। ਸੋ ਦੋਸਤੋ, ਇੱਕ ਮੈਂ ਤੁਹਾਨੂੰ ਹੋਰ ਮਹੱਤਵਪੂਰਨ ਜਾਣਕਾਰੀ ਦਿੰਦਾ ਇਸ ਕਿਲ੍ਹੇ ਦੀ ਕਿ ਜਿਹੜਾ ਆਪਾਂ ਇਹ ਪਿੱਛੇ ਦੇਖ ਰਹੇ ਹਾਂ ਨਾ, ਕਿ ਇਹਦੇ ਵਿੱਚ ਜਿੰਨਾ ਮਰਜ਼ੀ ਹੁਣ ਦੇ ਟਾਈਮ ਦੇ ਵਿੱਚ ਆ ਤਲਾਅ ਦੇਖ ਰਹੇ ਹਾਂ ਆਲੇ ਦੁਆਲੇ, ਕਿ ਪਾਣੀ ਖੜ੍ਹਦਾ ਹੀ ਨਹੀਂ, ਚਾਹੇ ਤੁਸੀਂ ਪੰਜਾਹ ਮੋਟਰਾਂ ਲਾ ਕੇ ਇਹਨੂੰ ਭਰਨ 'ਤੇ ਲਾ ਦਿਓ, ਪਰ ਇਹ ਪਤਾ ਨਹੀਂ ਕੀ ਚੱਕਰ ਹੈ ਕਿ ਨਹੀਂ ਵੀ ਇਹਦੇ ਵਿੱਚ ਪਾਣੀ ਖੜ੍ਹਨਾ ਹੀ ਨਹੀਂ ਹੈਗਾ। ਸੋ ਦੋਸਤੋ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ, ਜਦੋਂ ਕਿ ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਪਾਣੀ ਖੜ੍ਹਾ ਹੁੰਦਾ ਸੀ, ਤਲਾਅ ਹੁੰਦਾ ਸੀ। ਦੋਸਤੋ, ਅੱਗੇ ਤੁਹਾਨੂੰ ਦਿਖਾ ਦਿੰਦਾ ਜਿਹੜਾ ਬਾਗ ਆ, ਇਹ ਹੈਗਾ ਬਾਗ। ਬਿਲਕੁਲ ਇੱਥੇ ਅੰਬ ਦੇ ਦਰਖਤ ਲੱਗੇ ਹੋਏ ਨੇ, ਚੀਕੂ ਦੇ ਦਰਖਤ ਲੱਗੇ ਹੋਏ ਨੇ, ਨਾਸਪਤੀਆਂ ਦੇ, ਅਮਰੂਦਾਂ ਦੇ। ਬਹੁਤ ਹੀ ਵੱਡਾ ਇੱਕ ਇਸ ਕਿਲ੍ਹੇ ਦੇ ਵਿੱਚ ਬਾਗ ਵੀ ਆ। ਘੁੰਮਣ ਲਈ ਬਹੁਤ ਵਧੀਆ ਥਾਂ ਹੈ। ਜਦੋਂ ਵੀ ਤੁਸੀਂ ਸ਼ਹਿਰ ਸਰਹੰਦ ਆਓ ਤਾਂ ਇੱਥੇ ਜ਼ਰੂਰ ਆ ਕੇ ਜਾਓ। ਸਤਿ ਸ਼੍ਰੀ।